ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਠੀਕ ਠਾਕ ਹੋਣਗੇ।
ਹੋਰ ਜੀ ਕੀ ਹਾਲ ਚਾਲ ਆ ਸਾਰੇ ਭੈਣ ਭਰਾਵਾਂ ਦਾ, ਠੀਕ ਠਾਕ ਹੋ?
ਓਏ ਆਪਣੀ ਅੱਜ ਮੈਚਿੰਗ ਹੋ ਗਈ ਮਨਪ੍ਰੀਤ।
ਅੱਛਾ ਇਹਦੀ <laughs> ਮੇਰਾ ਤਾਂ ਕੰਮ ਵਾਲਾ ਕੁੜਤਾ ਵਾ।
ਮੇਰਾ ਵੀ ਕੰਮ ਵਾਲਾ ਹੀ ਸੂਟ ਆ।
ਹਾਂ, ਤੇਰਾ ਵੀ ਕੰਮ ਵਾਲਾ ਹੀ ਆ।
ਹਾਂ, ਤਕਰੀਬਨ ਆਪਣੀਆਂ ਜਿਹੜੀਆਂ ਕਣਕਾਂ ਏ ਉਹ ਬਸ ਆ ਗਈਆਂ।
ਹਾਂ,
ਹੋਰ 15-10 ਦਿਨਾਂ ਤੱਕ ਆ ਜਾਣਗੀਆਂ। ਤੇ ਅੱਜ ਅਸੀਂ ਖਾਣ ਲੱਗੇ ਹਾਂ ਮਿੱਠੀਆਂ ਮਿੱਠੀਆਂ ਤੂਤੀਆਂ। ਸਾਡੇ ਤੂਤ ਨੂੰ ਤੂਤੀਆਂ ਲੱਗੀਆਂ ਹੋਈਆਂ। ਥੱਲੇ ਥੱਲੇ ਮੈਂ ਵਾਹਵਾ ਖਾ ਗਈ।
ਹਾਂ, ਤੇਰੇ ਹੱਥ ਦਿਖਾਈ।
ਹੱਥ ਵੀ ਮੇਰੇ।
ਹਾਂ, ਤੂਤੀਆਂ ਨਾ ਐਂ ਖਾਂਦੀ ਆ ਜਿਵੇਂ ਜਵਾਕੜੀ ਹੁੰਦੀ ਆ ਤੂਤੀਆਂ ਇਹ। ਇਹਨੂੰ ਤੋੜ ਕੇ ਵੀ ਦੇਣੀਆਂ ਪੈਂਦੀਆਂ ਬਾਈ।
ਲੈ ਮੈਂ ਜਵਾਕੜੀ ਹੋਈ ਆ। ਉਹਦੇ ਉੱਪਰ ਲੱਗੀਆਂ, ਥੱਲੇ ਥੱਲੇ ਤਾਂ ਮੈਂ ਸਾਰੀਆਂ ਖਾ ਲੀਆਂ, ਉੱਪਰ ਰਹਿ ਗਈਆਂ।
ਇਹ ਲਓ ਜੀ।
ਮਨਪ੍ਰੀਤ ਦੇਣਗੇ ਹੁਣ ਮੈਨੂੰ ਤੋੜ ਕੇ, ਮੈਂ ਖਾਵਾਂਗੀ।
ਹਾਂ, ਦੱਸਿਓ ਬਾਈ ਕਿਹੜਾ ਕਿਹੜਾ ਭਰਾ ਤੂਤੀਆਂ ਭੈਣਾਂ ਖਾਂਦੀਆਂ ਰਹੀਆਂ ਹਨਾ। ਤੇ ਅਸੀਂ ਤਾਂ ਖਾਂਦੇ ਆ, ਪਹਿਲਾਂ ਵੀ ਖਾਂਦੇ ਸੀ, ਹੁਣ ਵੀ ਖਾਂਦੇ ਆ।
ਮਨਪ੍ਰੀਤ ਘੱਟ ਖਾਂਦੇ ਆ, ਆਪਦਾ ਨਾਂ ਐਵੇਂ ਬਦਨਾਮ ਕਰੀ ਜਾਂਦੇ ਆ ਹਨਾ।
ਹਾਂ,
ਮੈਨੂੰ ਤੋੜ ਕੇ ਖਵਾ ਦਿੰਦੇ ਆ। ਕਿੰਨੀਆਂ ਸੋਹਣੀਆਂ ਮੋਟੀਆਂ ਮੋਟੀਆਂ।
ਉੱਚੀਆਂ ਇਹ ਤਾਂ ਤੋੜੀਆਂ ਨਹੀਂ ਨਾ ਜਾਂਦੀਆਂ ਉੱਚੀਆਂ।
ਥੱਲਿਓਂ ਤਾਂ ਮੈਂ ਸਾਰੀਆਂ ਤੋੜ ਤੋੜ ਖਾ ਗਈ।
ਇੱਕ ਹੋਰ ਆ ਜਿਹੜੀ ਰੈਡਨੈਸ ਜੀ ਚ ਆ ਹਨਾ, ਜਿਵੇਂ ਇਹ ਆਹਾ, ਜਿਵੇਂ ਆਹ ਵਾਲੀ ਆ,
ਉਹ ਖੱਟੀ ਮਿੱਠੀ ਹੁੰਦੀ ਆ। ਇਹ ਖੱਟੀ ਮਿੱਠੀ ਹੁੰਦੀ ਆ।
ਇਹ ਖੱਟੀ ਮਿੱਠੀ ਹੁੰਦੀ ਆ, ਆਹ ਜਮਾ ਮਿੱਠੀ ਹੁੰਦੀ ਆ।
ਇਹ ਗਲੀ ਵੀ ਇਹ ਛੱਡ ਤੂੰ।
ਜਾਲਾ ਪਿਆ ਵਾ, ਗਲੀ ਵੀ ਨਹੀਂ।
ਇਹਦੇ ਵਿੱਚ ਸੁੰਡੀ ਹੁੰਦੀ ਆ।
ਅੱਛਾ, ਵਿੱਚ।
ਜਿਹਦੇ ਉੱਤੇ ਜਾਲਾ ਪਿਆ ਹੁੰਦਾ ਉਹਦੇ ਵਿੱਚ ਸੁੰਡੀ ਹੁੰਦੀ ਆ।
ਓਕੇ। ਪੌੜੀ ਲਾ ਲਗੇ ਕੱਲ ਨੂੰ ਤਾਂ ਆਪਾਂ ਹਨਾ, ਪੌੜੀ ਤਾਂ ਵਾਲੀਆਂ ਸਾਰੀਆਂ ਪੌੜੀ ਨਾਲ ਟੁੱਟ ਜਾਣਗੀਆਂ।
ਹਜੇ ਤਾਂ ਜਵਾਕ ਹੈ ਨਹੀਂ, ਉਹਨਾਂ ਨੇ ਬਹੁਤ ਖੌਰੂ ਪਾਉਣਾ ਸੀਗਾ।
ਇਹ ਤੋਂ ਬਾਅਦ ਆ, ਇਹ ਤੋਂ ਬਾਅਦ ਉਹ ਪਰਲੇ ਤੂਤ ਨੂੰ ਲੱਗਦੀਆਂ, ਇਹਨੂੰ ਪਹਿਲਾਂ ਲੱਗਦੀਆਂ।
ਹਾਂ, ਆਜੋ ਜਿਹਨੇ ਮੇਰੇ ਭੈਣਾਂ ਭਰਾਵਾਂ ਵੀਰਾਂ ਨੇ ਤੂਤੀਆਂ ਖਾਣੀਆਂ,
ਤੂਤੀਆਂ ਖਾਓ ਬਾਈ ਬਹੁਤ, ਇਹ ਬਹੁਤ ਜ਼ਿਆਦੇ ਵਧਗਾ ਇਹ, ਖਾਂਦੇ ਨਹੀਂ ਇਹ ਕਹਿੰਦੇ ਖੂਨ ਬਹੁਤ ਜ਼ਿਆਦੇ ਵਧਾਉਂਦੀ ਆ।
ਤੂਤੀਆਂ ਖਾ। ਹਾਂ, ਹਾਂਜੀ ਹਾਂ।